ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਵਿੱਚ ਚੱਲ ਰਹੇ 4 ਰੋਜ਼ਾ ਪੁਰਾਤਨ ਛਿੰਝ ਮੇਲੇ ਦੇ ਕੱਲ੍ਹ ਆਖਰੀ ਦਿਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਿੱਥੇ ਉਹਨਾਂ ਨੇ ਇਸ ਮਸ਼ਹੂਰ ਮੇਲੇ ਦੀ ਪ੍ਰਸ਼ੰਸਾ ਕੀਤੀ, ਉੱਥੇ ਹੀ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਖਿਲਾਫ ਮੰਦੀ ਸ਼ਬਦਾਵਲੀ ਵਰਤਣ ਦੀ ਨਿੰਦਾ ਵੀ ਕੀਤੀ ਅਤੇ ਕਿਹਾ ਕਿ ਰਾਜਨੇਤਾਵਾਂ ਖਿਲਾਫ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਭਾਸ਼ਾ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਦੱਸ ਦਈਏ ਕਿ ਭਾਜਪਾ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਸੀ ਕਿ ਚੋਰ ਹੈ PM।
ਮੈਂ ਤਾਂ ਵੇਖੋ ਜੀ, ਹਰ ਇੱਕ ਦੀ ਰਿਸਪੈਕਟ ਕਰਦਾ ਔਰ ਕਦੇ ਵੀ ਕੋਈ ਗਲਤ ਲਫ਼ਜ਼ ਨਾ ਕਦੇ ਕਿਤੇ ਆਖਿਆ ਤੇ ਨਾ ਆਖਣਾ। ਭਾਵੇਂ ਮੈਨੂੰ ਵੀ ਰੋਜ਼ ਕਈ ਆਖਦੇ ਰਹਿੰਦੇ ਆ, ਪਰ ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ। ਇਸ ਕਰਕੇ ਸਾਨੂੰ ਹਰ ਇੱਕ ਵੱਡੀ ਪਾਰਟੀ ਨੂੰ ਵੀ, ਛੋਟੀ ਪਾਰਟੀ ਨੂੰ ਵੀ ਇਹ ਚਾਹੀਦਾ ਕਿ ਰਿਸਪੈਕਟ ਜਿਹੜੀ ਹੈ ਜਾਂ ਡੀਸੈਂਸੀ ਜਿਹੜੀ ਹੈ, ਉਹ ਨਹੀਂ ਗਵਾਉਣੀ ਚਾਹੀਦੀ। ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ 1 ਰੁਪਈਆ ਕੀਮਤ ਸੀ 1 ਡਾਲਰ ਦੀ, ਹੁਣ ਕਿੰਨਾ ਮਹਿੰਗਾ ਹੋ ਗਿਆ। ਇਹ ਉਹਨਾਂ ਦੀ ਜਿਹੜੀ ਇਕਨੋਮਿਕ ਪਾਲਿਸੀ ਹੈ, ਉਹਦਾ ਇਫੈਕਟ ਹੁੰਦਾ। ਹਰ ਚੀਜ਼ ਜਿਹੜੀ ਹੈ, ਜਿਹੜੀ ਪਾਲਿਸੀ ਹੈ ਸੈਂਟਰ ਕੋਈ ਵੀ ਕਰਦੀ ਹੈ, ਉਹਨਾਂ ਦੇ 5 ਰੁਪਈਏ ਹੋਰ ਡੀਜ਼ਲ ਵਧਾਉਣਾ, ਕਿਸਾਨ ਵੀ ਮਰ ਗਿਆ, ਉਹਦੇ ਨਾਲ ਹੋਰ ਮਹਿੰਗਾਈ ਹੋ ਜਾਣੀ ਹੈ।
ਅੱਜ ਜੇ ਕਿਸੇ ਚੀਜ਼ ਦਾ ਦੇਸ਼ ਨੂੰ ਨੁਕਸਾਨ ਹੋ ਰਿਹਾ ਤਾਂ ਕੇਂਦਰ ਸਰਕਾਰ ਦੀਆਂ ਜੋ ਨੀਤੀਆਂ ਕਰਕੇ ਜੋ ਦੇਸ਼ ਦੀ ਅਰਥ ਵਿਵਸਥਾ ਤਹਿਸ ਨਹਿਸ ਹੋਈ ਹੈ, ਉਹਦਾ ਪ੍ਰਭਾਵ ਸਾਰੇ ਸੂਬਿਆਂ ਤੇ ਪੈ ਰਿਹਾ, ਕਿਉਂਕਿ ਜਿਹੜੀ ਇਕਨੋਮਿਕ ਗਰੋਥ ਹੈ ਉਹ ਘਟ ਕੇ 4.5% ਤੇ ਆ ਗਈ ਹੈ। ਜਿਹੜੀ ਮੁਦਰਾ ਸਫੀਤੀ ਹੈ ਉਹ ਤੁਸੀਂ ਦੇਖੋ ਉਹਦਾ ਕੀ ਹਾਲ ਹੈ। ਮਹਿੰਗਾਈ ਜਿਹੜੀ ਹੈ ਉਹ 10% ਤੇ ਜਾ ਕੇ ਪਹੁੰਚ ਗਈ ਹੈ। ਸੋ ਇਹ ਸਾਰੀਆਂ ਚੀਜ਼ਾਂ ਦਾ ਪ੍ਰਭਾਵ Punjab ਦੀ ਇਕਨੋਮੀ ਤੇ ਵੀ ਪੈਣਾ ਸੁਭਾਵਿਕ ਹੈ। ਪਰ ਫਿਰ ਵੀ ਮੈਂ ਕਹਿ ਸਕਦਾ ਵੀ ਸਾਡੀ ਜੋ ਇਕਨੋਮੀ ਹੈ ਦੂਜੇ ਗੁਆਂਢੀ ਸੂਬਿਆਂ ਨਾਲੋਂ ਫਿਰ ਵੀ ਜ਼ਿਆਦਾ ਰੋਬਸਟ ਹੈ, ਜ਼ਿਆਦਾ ਸਟੇਬਲ ਹੈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।